ਕੁੜੀ ਨੂੰ ਤੋਰ ਕੇ ਜਾਣਾ ਆਪਣੇ ਵੱਲੋਂ। ਆਉਂਦਾ ਨਾ ਮੁੰਡਾ ਲੇਟ ਤੇ।
11 ਸਾਲ ਪਹਿਲਾਂ ਨੌਜਵਾਨ ਦੇ ਕਤਲ ਦੀ ਗੁੱਥੀ ਸੁਲਝੀ। ਮਾਂ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ 14 ਸਾਲਾਂ ਪੁੱਤਰ ਦਾ ਕੀਤਾ ਕਤਲ। ਰਹਾਇਸ਼ੀ ਘਰ ਦੀ ਜ਼ਮੀਨ ਹੇਠੋਂ ਮ੍ਰਿਤਕ ਨੌਜਵਾਨ ਦਾ ਮਿਲਿਆ ਪਿੰਜਰ। Bureau chief Davinder Singh, Batala police. ਜ਼ਿਲ੍ਹਾ ਅਧੀਨ ਆਉਂਦੇ ਥਾਣਾ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਅੰਦਰ ਆਉਂਦੇ ਪਿੰਡ ਖੋਜਕੀਪੁਰ ਦਾ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਹੈ। 11 ਸਾਲ ਪਹਿਲਾਂ ਪਿੰਡ ਖੋਜਕੀਪੁਰ ਵਿੱਚ ਇੱਕ 14 ਸਾਲਾਂ ਬੱਚੇ ਦੇ ਕਤਲ ਦਾ ਮਾਮਲਾ ਦਰਜ ਹੁੰਦਾ ਹੈ। ਇਸ ਸੰਬੰਧੀ ਸੰਦੀਪ ਸਿੰਘ ਉਰਫ ਜਗਦੀਪ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਖੋਜਕੀਪੁਰ ਦੇ ਨੌਜਵਾਨ ਦੇ ਗੁੰਮ ਹੋਣ ਤੇ ਉਸ ਦੇ ਤਾਏ ਹਰਜੀਤ ਸਿੰਘ ਪੁੱਤਰ ਹਰਬੰਸ ਸਿੰਘ ਵਾਸੀ ਖੋਜਕੀਪੁਰ ਵੱਲੋਂ ਮੁਕੱਦਮਾ ਨੰਬਰ 42 ਮਿਤੀ 20 ਅਪ੍ਰੈਲ 2014 ਜੁਰਮ 364 34 ਸੀ ਥਾਣਾ ਸ੍ਰੀ ਹਰਗੋਬਿੰਦਪੁਰ ਬਰਖਿਲਾਫ ਰਣਜੀਤ ਕੌਰ ਪਤਨੀ ਗੁਰਮੁਖ ਸਿੰਘ ਅਤੇ ਸਤਨਾਮ ਸਿੰਘ ਉਰਫ ਸੱਤਾ ਪੁੱਤਰ ਅਜੀਤ ਸਿੰਘ ਵਾਸੀ ਖੋਜਕੀਪੁਰ ਦੇ ਖਿਲਾਫ ਦਰਜ ਕਰਵਾਇਆ ਗਿਆ ਸੀ, ਜਿਸ ਤੋਂ ਬਾਅਦ ਇਹ ਦੋਵੇਂ ਭਗੌੜੇ ਚੱਲ ਰਹੇ ਸਨ। ਇਹਨਾਂ ਦੋਨਾਂ ਭਗੌੜਿਆਂ ਨੂੰ ਸ੍ਰੀ ਹਰਗੋਬਿੰਦਪੁਰ ਸਾਹਿਬ ਦੀ ਪੁਲਿਸ ਵੱਲੋਂ ਕਾਬੂ ਜ਼ਾਬਤਾ ਗ੍ਰਿਫਤਾਰ ਕਰਨ ਦੌਰਾਨ ਰਣਜੀਤ ਕੌਰ ਅਤੇ ਉਸ ਦੇ ਪ੍ਰੇਮੀ ਸਤਨਾਮ ਸਿੰਘ ਸੱਤਾ ਨੂੰ ਪੁੱਛਗਿੱਛ ਕਰਨ ਉਪਰੰਤ ਇਹਨਾਂ ਨੇ ਕਬੂਲ ਕੀਤਾ ਹੈ ਕਿ ਉਹਨਾਂ ਦੋਨਾਂ ਦੇ ਪ੍ਰੇਮ ਸੰਬੰਧ ਵਿੱਚ ਸੰਦੀਪ ਸਿੰਘ ਉਰਫ ਜਗਦੀਪ ਸਿੰਘ ਰਾਹ ਦਾ ਰੋੜਾ ਬਣਿਆ ਹੋਇਆ ਸੀ, ਜਿਸ ਨੂੰ ਰਣਜੀਤ ਕੌਰ ਪਤਨੀ ਗੁਰਮੁਖ ਸਿੰਘ ਅਤੇ ਸਤਨਾਮ ਸਿੰਘ ਉਰਫ ਸੱਤਾ ਵੱਲੋਂ ਗੱਲਾਂ ਕੁੱਟ ਕੇ ਜਾਨੋਂ ਮਾਰ ਦਿੱਤਾ ਸੀ, ਜਿਸ ਨੂੰ ਦੋਨਾਂ ਵੱਲੋਂ ਘਰ ਦੇ ਨਜ਼ਦੀਕ ਰਹਾਇਸ਼ੀ ਮਕਾਨ ਹੇਠਾਂ ਨੱਪ ਦਿੱਤਾ ਸੀ।
ਇਹ ਕਦੋਂ ਦਾ ਮਾਮਲਾ ਵਾ ਤੇ ਕੀ ਹੋਇਆ ਸੀ?
ਇਹ ਤਕਰੀਬਨ 12 ਸਾਲ ਹੋ ਗਏ।
ਕੀ ਹੋਇਆ ਕੀ ਸੀ?
ਹੁਣ ਦਾ ਤੇ ਇਹੋ ਹੀ ਦੱਸ ਸਕਦੇ ਨੇ ਸਾਨੂੰ ਤੇ ਜਦੋਂ 6 ਮਹੀਨੇ ਬੱਚਾ ਨਹੀਂ ਲੱਭਾ ਫਿਰ ਇਹਨੂੰ ਪੁੱਛਿਆ।
ਇਹ ਕੌਣ ਆ ਲੇਡੀ, ਕੀ ਨਾਂ ਹੈ?
ਰਣਜੀਤ ਕੌਰ।
ਇਹ ਤੁਹਾਡੀ ਕੀ ਲੱਗਦੀ? ਅੱਛਾ, ਕੀ ਹੋਇਆ ਕੀ ਸੀ ਤੁਹਾਨੂੰ ਉਹਦਾ ਕੇਸ ਤੇ ਪਤਾ ਹੀ ਹੋਏਗਾ।
ਕੇਸ ਇਹੋ ਹੀ ਆ, ਸਾਨੂੰ ਤੇ ਇੰਨਾ ਹੀ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੁੰਡਾ, ਆਇਆ ਮੁੰਡਾ ਕਿੱਥੇ ਹੈ, ਇਹ ਆਂਦੀ ਪੂਨੇ ਘੱਲਿਆ। 3 ਮਹੀਨੇ ਸਾਨੂੰ ਇਹਨੇ ਲਾਰਾ ਲਾ ਛੱਡਿਆ ਵੀ ਪੂਨੇ ਘੱਲਿਆ, ਕੰਮ ਤੇ ਘੱਲਿਆ। 3 ਮਹੀਨੇ ਉਡੀਕ ਕੇ ਮੈਂ ਤੇ ਫਿਰ ਦਰਖਾਸਤ ਦਿੱਤੀ, ਮੈਂ ਮੇਰੇ ਫੋਨ ਤੇ ਗੱਲ ਕਰਾ ਦੇ। ਇਹਨੂੰ ਆ ਕੇ ਫਿਰ ਇਹਨੇ ਪੁੱਛਿਆ ਨੇ ਟਾਈਮ ਲੈ ਲਿਆ ਰਾਤ ਨੂੰ ਭੱਜ ਗਿਆ।
ਤੇ ਤੁਹਾਡਾ ਭਰਾ ਕੀ ਕਰਦਾ ਸੀ ਤੇ ਉਹਦੀ ਕਦੋਂ ਮੌਤ ਹੋਈ?
ਮੁੜ ਕੇ ਉਹਨੇ ਫਰਾਰ ਹੀ। ਉਹ ਇਸ ਤਰ੍ਹਾਂ ਹੀ 10 ਸਾਲ ਮਰ ਗਿਆ।
ਤੇ ਇਸ ਬੰਦੇ ਨਾਲ ਨਜਾਇਜ਼ ਸੰਬੰਧ ਸੀ?
ਹਾਂਜੀ, ਨਜਾਇਜ਼। ਇਹ ਮੁੰਡਾ
ਤੇ ਇਹ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਇੱਥੋਂ ਗਿਆ?
ਇਹ ਉਹਦੇ ਭੱਜਿਆ ਜਾਂਦਾ ਬੱਚਾ ਹੋਇਆ।
ਤੁਹਾਡਾ ਸ਼ੱਕ ਯਕੀਨ 'ਚ ਬਦਲਦਾ, ਕੀ ਕਹਿਣਾ ਚਾਹੁੰਦੇ ਹੋ?
ਯਕੀਨ ਚ ਬਦਲ ਗਿਆ, ਯਕੀਨ ਆ ਗਿਆ।
ਤੁਹਾਨੂੰ ਵਿਸ਼ਵਾਸ ਸੀਗਾ ਸ਼ੁਰੂ ਤੋਂ ਵੀ ਇਹਦਾ ਕਤਲ ਹੋ ਚੁੱਕਾ ਹੈ?
ਜਦੋਂ ਇਹ ਭੱਜੇ ਹਨ ਉਦੋਂ ਵਿਸ਼ਵਾਸ ਹੋਇਆ ਵੀ ਘਰ ਛੱਡ ਕੇ ਭੱਜੇ ਨੇ ਨਾ ਮਾਰੇ।
ਜੀ। ਜੀ। ਕੀ ਮੰਗ ਕਰਦੇ ਹੋ ਹੁਣ?
ਮੰਗ ਅਸੀਂ ਇਨਸਾਫ ਦੀ ਕਰਨੇ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ।
ਹਾਂ। ਜਿਹੜਾ ਕੀਤਾ ਉਹ ਇਹਨਾਂ ਨੂੰ ਪਾਉਣਾ ਚਾਹੀਦਾ, ਸਜ਼ਾ ਮਿਲੇ ਇਹਨਾਂ ਨੂੰ।
ਬੜਾ ਵੱਡਾ ਗੁਨਾਹ ਕੀਤਾ ਹੈ।
ਇਹ ਤੋਂ ਵੱਡਾ ਹੋਰ ਗੁਨਾਹ ਕੀ ਹੋਣਾ?
ਕੀ ਨਾਮ?
ਨਾਮ ਸਿੰਘ ਸਰ, ਸਤਨਾਮ ਸਿੰਘ।
ਕੀ ਹੋਇਆ ਤੇ ਕੀ ਕਿੱਦਾਂ ਕੀਤਾ ਸੀ ਕਤਲ?
ਸਰ, ਇੱਦਾਂ ਜੋ ਵੀ ਇੱਦਾਂ ਮੁੰਡਾ ਸੀ, ਮੈਂ ਆਉਣ ਜਾਣ ਸੀ ਇੱਧਰ, ਮੁੰਡਾ ਲੜਦਾ ਸੀ ਮਾਂ ਆਪਣੀ ਨੂੰ। ਇਸ ਕਰਕੇ ਫਿਰ
ਕਿਹਦਾ ਫੋਨ ਵੱਜਣ ਡਿਆ? ਹਾਂ।
ਉਹ ਫਿਰ ਮਾਂ ਦੀ ਨੇ ਕਹਿਣ ਲੱਗੀ ਇਹ ਹਟਦਾ ਤਾਂ ਹੈ ਨਹੀਂ ਰੋਜ਼ ਦਿਹਾੜੀ ਲੜਦਾ ਰਹਿੰਦਾ।
ਚਲੋ ਜੀ।
ਕਹਿੰਦੀ ਅਸੀਂ ਇਹਦਾ ਮਿਲ ਜੁਲ ਕੇ ਕੰਮ ਹੀ ਕੱਢ ਦਿੰਦੇ ਕਹਿੰਦੀ। ਆਹ ਗੱਲਬਾਤ ਸਰ ਹੋਈ।
ਫਿਰ ਕੀ ਕੀਤਾ?
ਫਿਰ ਕੀ, ਦੋਵਾਂ ਨੇ ਇਹਨੇ ਬਾਂਹ ਫੜ ਲਈ, ਗਲਾ ਘੁੱਟਤਾ। ਹਾਂਜੀ, ਆਹ ਗੱਲਬਾਤ ਹੋਈ।
ਤੇ ਇੱਥੇ ਕਿੱਦਾਂ ਨਾ ਪਿਆ?
ਇੱਥੇ ਦਫ਼ਤਰ ਸੀ।
ਕਿੰਨਾ ਚਿਰ ਤੁਹਾਡੇ ਸੰਬੰਧ ਰਹੇ ਆਪਸ 'ਚ?
ਉਹੀ ਮੰਨ ਲਓ ਕਿ ਹੁਣ ਇੰਨਾ ਤਾਂ ਮੈਨੂੰ ਪਤਾ ਨਹੀਂ ਸਰ।
ਉਹ ਮੁੰਡੇ ਦੀ ਉਮਰ ਕਿੰਨੀ ਸੀ ਉਦੋਂ?
ਉਦੋਂ ਉਮਰ ਹੈਗੀ 14-15 ਸਾਲ ਦੇ ਲੱਗ ਚਾਗੇ।
ਜਦੋਂ ਕਤਲ ਕੀਤਾ ਤੇ ਉਸ ਤੋਂ ਬਾਅਦ ਫਿਰ ਕਿੱਥੇ ਫਰਾਰ ਹੋ ਗਏ ਦੋਵੇਂ ਜਿਹੜੇ ਤੁਸੀਂ?
ਅਸੀਂ ਇੱਥੋਂ ਆਗਰੇ ਚਲੇ ਗਏ। ਆਗਰੇ।
ਤੇ ਫਿਰ ਕਿੰਨਾ ਚਿਰ ਰਹੇ ਉੱਥੇ?
ਉੱਥੇ 4.5 ਸਾਲ।
ਤੇ ਹੁਣ ਕਿੱਥੇ ਰਹਿਣ ਡੇ?
ਹੁਣ ਜਲੰਧਰ ਹੀ ਸਰ।
ਉੱਥੋਂ ਪੁਲਿਸ ਨੇ ਫੜਿਆ?
ਨਹੀਂ ਨਹੀਂ, ਇੱਥੇ ਆਇਆ ਸੀ ਮੈਂ।
ਹਾਂ, ਕੀ ਕਰਨਾ?
ਇੱਥੇ ਪਿੰਡ ਹੀ ਰਹਿੰਦਾ ਸੀ ਮੈਂ, ਮਹੀਨਾ ਕੁ ਹੋ ਗਿਆ ਸੀ ਆਏ ਨੂੰ। ਹਾਂਜੀ।
ਤੇ ਇਹ ਲੇਡੀ ਵੀ ਨਾਲ ਹੀ?
ਇਹ ਲੇਡੀ ਉੱਥੇ ਹੀ ਜਲੰਧਰ ਹੀ।
ਤੇ ਰਹੇ ਤੁਸੀਂ ਸਾਰਾ ਹੁਣ 12 ਸਾਲ ਤੋਂ ਇਕੱਠੇ ਰਹਿਣ ਡੇ?
ਹਾਂਜੀ, ਉੱਥੇ ਹੀ।
ਤੇ ਤੁਸੀਂ ਪਿੰਡ ਕੀ ਕਰਨਾ ਹੈ?
ਮੈਂ ਪਿੰਡ ਆ ਗਿਆ ਸੀ ਨਾ ਇਕੱਲਾ।
ਕੀ ਕਰਨਾ?
ਮੈਂ ਇੱਦਾਂ ਕਰਕੇ ਆਇਆ ਸੀ ਵੈਸੇ, ਮੈਂ ਕਿਹਾ ਚੱਲ ਚੱਲ, ਇਹ ਲੜਦੀ ਰਹਿੰਦੀ ਮੇਰੇ ਨਾਲ ਉੱਥੇ ਵੀ।
ਤੇ ਇਹ ਇੱਥੇ ਘਰ ਹੁੰਦਾ ਸੀ, ਕਮਰੇ 'ਚ ਨੱਪਿਆ ਸੀ?
ਹਾਂਜੀ, ਇੱਥੇ ਹੀ।
ਕਿੰਨੇ ਸਾਲ ਤੋਂ ਭਗੌੜੇ ਹੋ?
14 ਕੁ ਸਾਲ ਹੋ ਗਏ।
ਨਹੀਂ, ਇੰਨਾ ਚਿਰ ਤੁਸੀਂ ਇਕੱਠੇ ਰਹੇ, ਅੱਜ ਤੁਸੀਂ ਖਿਲਾਫ ਬੋਲ ਰਹੇ ਹੋ।
ਹਾਂ।
ਸਜ਼ਾ ਵੇਖ ਕੇ।
ਉਦੋਂ ਜਿਹੜਾ ਆਪਣਾ ਬੱਚਾ ਮਾਰਿਆ ਤੁਸੀਂ, ਕਿੰਨੀ ਉਮਰ ਸੀ ਉਹਦੀ?
15 ਕੁ ਸਾਲ।
ਤੇ ਰਹਿਮ ਨਹੀਂ ਆਇਆ ਮਨ ਤੇ? 15 ਸਾਲ ਦਾ ਬੱਚਾ ਆਪਣਾ ਹੀ ਜੰਮਿਆ, ਤੁਸੀਂ ਮਾਰ ਰਹੇ ਹੋ ਇੱਥੋਂ। ਹਾਂਜੀ, ਰਹਿਮ ਨਹੀਂ ਆਇਆ ਮਨ 'ਚ? ਮੈਂ ਕਿਹਾ ਰਹਿਮ ਨਹੀਂ ਆਇਆ ਮਨ 'ਚ?
ਗਲਤੀ ਹੋ
ਕਿ ਇਸ਼ਕ ਛਾਇਆ ਸੀ ਉਦੋਂ? ਹੈਂ, ਹੁਣ ਤੁਸੀਂ ਗਲਤੀ ਮੰਨ ਰਹੇ ਹੋ, ਗਲਤੀ ਹੋ ਗਈ, ਉਦੋਂ ਨਹੀਂ ਗਲਤੀ ਮਹਿਸੂਸ ਹੋਈ? ਕਰਨੀ ਪਈ ਕਿਉਂਕਿ 11 ਸਾਲ 'ਚ ਕਈ SHO ਆਏ ਹੋਣਗੇ, ਲੇਕਿਨ ਹੱਲ ਤੁਹਾਡੇ ਵੱਲੋਂ।
ਸਰ, ਇਹ ਜਿਹੜੇ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਤੇ ਜਿਹੜੇ ਪੀਓ ਹੈਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਦੇ ਸਬੰਧ ਦੇ ਵਿੱਚ ਹੀ ਅਸੀਂ ਇਸੇ ਜਿਹੜੇ ਸਾਡੇ ਪੀਓ ਦੀ ਲਿਸਟ ਸੀ ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਦੇ ਉੱਤੇ ਕਾਫੀ ਜਿਹੜੀ ਹੈ ਮਿਹਨਤ ਕਰਨੀ ਪਈ, ਨਾਲ ਸਪੈਸ਼ਲ ਬ੍ਰਾਂਚ ਨੂੰ ਵੀ ਨਾਲ ਲੈ ਕੇ ਕਦੀ ਇਹਨਾਂ ਨੂੰ ਇਹ ਲੱਭਦੇ ਰਹੇ, ਪਰ ਸਾਨੂੰ ਫਿਰ ਬੰਦੇ ਮੁਖਬਰ ਨੇ ਦੱਸਿਆ ਕਿ ਉਹ ਕਦੀ ਕਦਾਈ ਪਿੰਡ ਆਉਂਦਾ ਆ ਫਿਰ ਅਸੀਂ ਉਸੇ ਹੀ ਕੜੀ ਦੇ ਵਿੱਚ ਉਹਨੂੰ ਲੱਭਦਿਆਂ ਲੱਭਦਿਆਂ ਸਾਨੂੰ ਦੱਸਿਆ ਕਿ ਵੀ ਹੁਣ ਫਲਾਣੀ ਜਗ੍ਹਾ ਤੇ ਖਲੋਤੇ ਆ। ਫਿਰ ਇਹਨਾਂ ਦੋਨਾਂ ਨੂੰ ਹੀ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਦੌਰਾਨੇ ਪੁੱਛਗਿੱਛ ਫਿਰ ਪਹਿਲੋਂ ਇਹਨਾਂ ਨੇ ਕੁਝ ਦੱਸਿਆ ਨਹੀਂ ਸਾਨੂੰ ਵੀ ਅਸੀਂ ਯੂਪੀ ਛੱਡ ਆਏ ਕਿਸੇ ਜਗ੍ਹਾ ਤੇ। ਫਿਰ ਜਦੋਂ ਅਸੀਂ ਉੱਥੇ ਚੱਲੇ, ਫਿਰ ਇਹਨਾਂ ਨੇ ਸਖਤੀ ਨਾਲ ਪੁੱਛਿਆ, ਫਿਰ ਇਹਨਾਂ ਨੇ ਦੱਸਿਆ ਕਿ ਵੀ ਅਸੀਂ ਉਹਦਾ ਗਲਾ ਘੁੱਟ ਕੇ ਜਿਹੜਾ ਆ ਉਦੋਂ ਹੀ ਮਾਰ ਦਿੱਤਾ ਸੀ ਜਨਵਰੀ ਮਹੀਨੇ 14 ਚ।
ਤੇ ਸਰ, ਇਹ ਜਲੰਧਰ ਵਗੈਰਾ ਵੀ ਰਹਿੰਦੇ ਰਹੇ ਕਹਿੰਦੇ?
ਇਹ ਜਲੰਧਰ ਵੀ ਰਹਿੰਦੇ ਰਹੇ, ਰਾਜਸਥਾਨ ਵੀ ਰਹਿੰਦੇ ਰਹੇ, ਅਲੱਗ-ਅਲੱਗ ਜਗ੍ਹਾ ਤੇ ਕੰਮ ਲੇਬਰ ਦਾ ਕਰਦਾ ਰਿਹਾ ਤੇ ਦੋਨੋਂ ਇਕੱਠੇ ਰਹਿੰਦੇ ਰਹੇ।
ਇਹ ਜਗ੍ਹਾ ਜਿੱਥੇ ਨੱਪਿਆ, ਇਹਨਾਂ ਦੀ ਆਪਣੀ ਜਗ੍ਹਾ?
ਇਹ ਇਹਨਾਂ ਦੀ ਆਪਣੀ ਘਰ ਦੀ ਜਗ੍ਹਾ ਸੀ ਜੀ।
ਤੇ ਇਹ ਉਸ ਵੇਲੇ ਉਮਰ ਕਿੰਨੀ ਸੀ ਬੱਚੇ ਦੀ?
ਉਸ ਵੇਲੇ ਬੱਚੇ ਦੀ ਉਮਰ ਜਿਹੜੀ ਹੈਗੀ 14 ਸਾਲ ਦੀ ਸੀ।
Thank you ਭਾਜੀ।
ਸਰ, ਇੱਕ ਪੁਰਾਣੇ ਕੇਸ ਨੂੰ ਲੈ ਕੇ ਅੱਜ ਪਟਾਈ ਕੀਤੀ, ਕਿੰਨੀ ਕੁ ਮਿਹਨਤ ਕਰਨੀ ਪਈ ਹੈ?
ਇਹ ਸਾਡਾ ਜੀ 2014 ਦਾ ਸ਼੍ਰੀ ਹਰਗੋਬਿੰਦਪੁਰ ਦਾ ਕੇਸ ਹੈਗਾ ਸੀਗਾ, ਜਿਹਦੇ ਵਿੱਚ ਹਰਜੀਤ ਸਿੰਘ, ਜਿਹੜੇ ਕਿ ਲੜਕੇ ਦੇ ਇੱਕ ਤਾਇਆ ਜੀ ਸੀਗੇ, 14 ਸਾਲ ਦਾ ਲੜਕਾ ਸੀਗਾ, ਉਹਨਾਂ ਨੇ ਇੱਕ ਪਰਚਾ ਦਰਜ ਕਰਾਇਆ ਸੀ ਕਿ ਮੈਨੂੰ ਸ਼ੱਕ ਹੈ ਕਿ ਮੇਰੀ ਭਰਜਾਈ ਰਣਜੀਤ ਕੌਰ, ਜੋ ਕਿ ਉਹਨਾਂ ਦੇ ਭਰਾ ਗੁਰਮੁਖ ਸਿੰਘ ਦੀ ਵਿਧਵਾ ਸੀਗੀ, ਉਹਨੇ ਆਪਣੇ ਯਾਰ ਸਤਨਾਮ ਸਿੰਘ ਸੱਤੇ ਦੇ ਨਾਲ ਮਿਲ ਕੇ ਉਹ ਬੱਚੇ ਨੂੰ ਮਾਰ ਦੇਣ ਦੀ ਨੀਅਤ ਨਾਲ ਕਿਤੇ ਕਿਡਨੈਪ ਕਰ ਲਿਆ ਹੈ। ਉਸ ਤੋਂ ਬਾਅਦ ਪਰਚਾ ਦਰਜ ਹੋਣ ਤੋਂ ਬਾਅਦ ਸਤਨਾਮ ਸਿੰਘ ਸੱਤਾ ਤੇ ਰਣਜੀਤ ਕੌਰ ਇਹ ਭਗੌੜੇ ਹੋ ਗਏ ਸੀਗੇ ਔਰ ਇਹ ਪੀਓ ਕਰਾਰ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਹੈ, ਕਿਉਂਕਿ 2014 'ਚ ਹੀ ਇਹ ਪੀਓ ਹੋ ਗਏ ਸੀ ਤੇ ਸਾਡੇ ਮਾਨਯੋਗ DIG border range Shri doctor Nanak Singh ji IPS ਔਰ ਐਸਐਸਪੀ ਸੁਹੇਲ ਕਾਸਿਮ ਮੀਰ ਬਟਾਲਾ ਆਈਪੀਐਸ, ਉਹਨਾਂ ਨੇ ਫਿਰ ਸਾਨੂੰ ਸਖਤ ਹਦਾਇਤਾਂ ਸੀਗੀ ਕਿ ਪੀਓ ਦੀ ਇੱਕ ਡਰਾਈਵ ਕਰਕੇ ਜਿਹੜੇ ਪੀਓ ਹੈਗੇ ਆ ਉਹਨਾਂ ਨੂੰ ਅਰੈਸਟ ਕੀਤਾ ਜਾਏ। ਉਹਦੇ ਬੇਸਿਸ ਤੇ ਫਿਰ ਐਸਐਚਓ ਸ਼੍ਰੀ ਹਰਗੋਬਿੰਦਪੁਰ ਔਰ ਸਾਡੀ ਸਾਰੀ ਟੀਮ ਨੇ ਮਿਲ ਕੇ ਤੇ ਇਸ ਡਰਾਈਵ ਨੂੰ ਅੰਜਾਮ ਦੇਣ ਲਈ ਇਸ ਮੁਕੱਦਮੇ ਦੇ ਦੋਨੋਂ ਪੀਓ ਨੂੰ ਅਸੀਂ ਅਰੈਸਟ ਕਰ ਲਿਆ, ਸਤਨਾਮ ਸਿੰਘ ਔਰ ਰਣਜੀਤ ਸਿੰਘ ਕੌਰ ਨੂੰ। ਔਰ ਜਦੋਂ ਇਹਨਾਂ ਨੇ ਆਪਣੀ ਪੁੱਛਗਿੱਛ 'ਚ ਸਾਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਨਜਾਇਜ਼ ਰਿਸ਼ਤੇ ਸੀ, ਉਹਨਾਂ ਤੋਂ ਉਹਨਾਂ ਦਾ ਲੜਕਾ ਜਿਹੜਾ ਇਤਰਾਜ਼ ਕਰਦਾ ਸੀਗਾ, ਜਿਹੜਾ 14 ਸਾਲ ਦਾ ਸੀਗਾ, ਤੇ ਉਹਨਾਂ ਨੇ ਇਹਨਾਂ ਨੂੰ ਕਿਸੇ ਇਤਰਾਜ਼ਯੋਗ ਹਾਲਤ 'ਚ ਵੇਖ ਲਿਆ ਸੀਗਾ। ਫਿਰ ਇਹਨਾਂ ਨੇ ਆਪਣੇ ਪਾਪ ਨੂੰ ਬਚਾਉਣ ਦੀ ਖਾਤਰ ਇੱਕ ਹੋਰ ਪਾਪ ਇਹ ਕੀਤਾ ਕਿ ਹਵਸ 'ਚ ਅੰਨੀ ਕਲਯੁਗ ਹੀ ਉਹਨਾਂ ਬਾਡੀ ਨੂੰ ਦੱਬ ਦਿੱਤਾ ਸੀ, ਜੋ ਕਿ ਹੁਣ ਅਸੀਂ ਉਹ ਬਾਡੀ ਨੂੰ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਔਰ ਫੋਰੈਂਸਿਕ ਟੀਮਾਂ ਦੀ ਹਾਜ਼ਰੀ ਦੇ ਵਿੱਚ ਉਹ ਬਾਡੀ ਨੂੰ ਰਿਕਵਰ ਕਰ ਲਿਆ ਹੈ ਤੇ ਫਰਦਰ ਹੁਣ ਅੱਗੇ ਜਿਹੜੀ ਕਾਰਵਾਈ ਹੈ ਅਸੀਂ ਕਾਨੂੰਨ ਮੁਤਾਬਿਕ ਕਰਾਂਗੇ।
ਕੀ ਲੱਗਦਾ ਸੀਗਾ ਕਿ ਬਿਲਕੁਲ ਸੱਚ ਬੋਲ ਰਿਹਾ ਕਿ ਆਪਾਂ ਘਰ ਵਿੱਚ ਦੱਬਿਆ ਹੈਗਾ ਜਾਂ ਸ਼ੰਕਾ ਸੀਗੀ?
ਬਿਲਕੁਲ ਜੀ, ਅਸੀਂ ਆਪਣਾ ਥੋਰਲੀ ਪੁੱਛਗਿੱਛ ਕੀਤੀ ਸੀਗੀ ਉਹਨਾਂ ਨੂੰ ਤੇ ਹੁਣ ਤਾਂ ਮਤਲਬ ਪ੍ਰਤੱਖ ਹੀ ਸਾਹਮਣੇ ਆ ਹੀ ਗਿਆ ਜਦੋਂ ਅਸੀਂ ਬਾਡੀ ਰਿਕਵਰ ਕਰ ਲਈ।
ਜੀ ਜੀ, ਧੰਨਵਾਦ ਜੀ।
ਉੱਚੀ ਬੋਲਦਾ ਥੋੜਾ।
ਨਹੀਂ, ਹੁਣ ਗਲਤੀ ਹੋ ਗਈ, ਜਦੋਂ ਕੀਤਾ ਉਦੋਂ ਮਹਿਸੂਸ ਨਹੀਂ ਹੋਈ?
ਫਿਰ ਮਾਤਾ ਵੀ ਨਾਲ ਹੀ ਫਿਰ।
ਹਾਂ, ਕੀ ਚੱਕਰ ਸੀ ਮਾਤਾ ਦਾ ਤੁਹਾਡਾ ਆਪਸ ਚ ਨਜਾਇਜ਼ ਸੰਬੰਧ ਸੀ?
ਨਹੀਂ, ਉਹਨਾਂ ਨੇ ਕੁਝ ਨਹੀਂ, ਮੁੰਡਾ ਲੜਦਾ ਸੀ।
ਹੂੰ।
ਹਾਂਜੀ।
ਅੱਛਾ।
ਆਹ ਗੱਲਬਾਤ ਹੋਈ ਸਾਨੂੰ।
ਠੀਕ ਹੈ, ਕਿਵੇਂ ਫਿਰ ਮਾਰਿਆ ਉਦੋਂ ਜੀ?
ਵੀ ਆਪਾਂ ਇੱਥੇ ਇਕੱਠੇ ਦੋਵੇਂ ਰਹਿੰਦੇ ਸੀ ਅੰਦਰ ਕਮਰੇ 'ਚ। ਤੇ ਕਹਿੰਦੀ ਨਹੀਂ ਸਤਾਉਣੋਂ ਹਟਦਾ ਨਹੀਂ। ਠੀਕ ਕਰਕੇ ਫਿਰ ਗੱਲ ਘੁੱਟਤਾ ਉਹਨੇ ਵਿਚਾਰੇ।
ਤੁਸੀਂ ਉਹਦੀ ਮਾਂ ਨਾਲ ਇਕੱਠੇ ਰਹਿੰਦੇ ਰਹੇ ਕਮਰੇ 'ਚ ਤੇ ਪੁੱਤ ਨੂੰ ਵਾਰਾ ਖਾਊਗਾ ਇਹ?
ਹਾਂਜੀ।
ਪੁੱਤ ਨੂੰ ਵਾਰਾ ਖਾਊਗਾ ਇਹ?
ਨਹੀਂ, ਹੁਣ ਉਹਦੀ ਮਾਂ ਵੀ ਨਾਲ ਹੀ ਸੀ।
ਹਾਂ।
ਨਹੀਂ, ਉਹਦੇ ਨਾਲ ਹੀ ਬਰਾਬਰ ਦੇ ਹੱਕਦਾਰ ਆ।
ਤੇ ਕਿਵੇਂ ਮਾਰਿਆ ਕਿਵੇਂ ਸੀ ਇਹਨੇ?
ਹਾਂਜੀ।
ਕਿਵੇਂ ਮਾਰਿਆ ਸੀ ਉਦੋਂ?
ਗਲਾ ਘੁੱਟਤਾ ਸੀ।
ਤੇ ਫਿਰ
ਤਰਸ ਨਹੀਂ ਆਇਆ
ਉਸ ਤੋਂ ਬਾਅਦ ਇਸ ਦਾ
ਹਾਂਜੀ।
ਤਰਸ ਨਹੀਂ ਆਇਆ ਬੱਚੇ।
ਹੈਂ?
ਹਾਂਜੀ।
ਕਿੰਨੇ ਸਾਲ ਭਗੌੜੇ ਰਹੇ?
ਬੱਚੇ ਤਰਸ ਨਹੀਂ ਆਇਆ, ਗਲਾ ਘੁੱਟਣ ਲੱਗਾ।
ਹਾਂਜੀ।
ਬੱਚੇ ਤੇ ਤਰਸ ਨਹੀਂ ਆਇਆ ਉਸ ਵੇਲੇ? ਹੈਂ? ਹੁਣ ਸਾਰੀ ਜ਼ਿੰਦਗੀ ਜੇਲ੍ਹ 'ਚ ਕੱਟਣੀ ਪੈਣੀ। ਹੈਂ? ਕਰਨੀ ਪਈ ਕਿਉਂਕਿ 11 ਸਾਲ 'ਚ ਕਈ SHO ਆਏ ਹੋਣਗੇ, ਲੇਕਿਨ ਹੱਲ ਤੁਹਾਡੇ ਵੱਲੋਂ।
ਸਰ, ਇਹ ਜਿਹੜੇ ਸਾਡੇ ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਤੇ ਜਿਹੜੇ PO ਹੈਗੇ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਹਦੇ ਸਬੰਧ ਦੇ ਵਿੱਚ ਹੀ ਅਸੀਂ ਇਸੇ ਜਿਹੜੇ ਸਾਡੇ PO ਦੀ ਲਿਸਟ ਸੀ, ਉਹਨਾਂ ਨੂੰ ਚੱਕ ਕੇ ਅਸੀਂ ਇਹਨਾਂ ਦੇ ਉੱਤੇ ਕਾਫੀ ਜਿਹੜੀ ਹੈ ਮਿਹਨਤ ਕਰਨੀ ਪਈ, ਨਾਲ ਸਪੈਸ਼ਲ ਬ੍ਰਾਂਚ ਨੂੰ ਵੀ ਨਾਲ ਲੈ ਕੇ ਕਦੀ ਇਹਨਾਂ ਨੂੰ ਅਸੀਂ ਲੱਭਦੇ ਰਹੇ, ਪਰ ਸਾਨੂੰ ਫਿਰ ਬੰਦੇ ਮੁਖਬਰ ਨੇ ਦੱਸਿਆ ਕਿ ਵੀ ਉਹ ਕਦੀ ਕਦਾਈ ਪਿੰਡ ਆਉਂਦਾ ਆ। ਫਿਰ ਅਸੀਂ ਉਸੇ ਹੀ ਕੜੀ ਦੇ ਵਿੱਚ ਉਹਨੂੰ ਲੱਭਦਿਆਂ ਲੱਭਦਿਆਂ ਸਾਨੂੰ ਦੱਸਿਆ ਕਿ ਵੀ ਹੁਣ ਫਲਾਣੀ ਜਗ੍ਹਾ ਤੇ ਖਲੋਤੇ ਆ। ਫਿਰ ਇਹਨਾਂ ਦੋਨਾਂ ਨੂੰ ਅਸੀਂ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਦੌਰਾਨੇ ਪੁੱਛਗਿੱਛ ਫਿਰ ਪਹਿਲੋਂ ਇਹਨਾਂ ਨੇ ਕੁਝ ਦੱਸਿਆ ਨਹੀਂ ਸਾਨੂੰ ਵੀ ਅਸੀਂ ਯੂਪੀ ਛੱਡ ਆਏ ਕਿਸੇ ਜਗ੍ਹਾ ਤੇ। ਫਿਰ ਜਦੋਂ ਅਸੀਂ ਉੱਥੇ ਚੱਲੇ, ਫਿਰ ਇਹਨਾਂ ਨੇ ਸਖਤੀ ਨਾਲ ਪੁੱਛਿਆ, ਫਿਰ ਇਹਨਾਂ ਨੇ ਦੱਸਿਆ ਕਿ ਵੀ ਅਸੀਂ ਉਹਦਾ ਗਲਾ ਘੁੱਟ ਕੇ ਜਿਹੜਾ ਆ ਉਦੋਂ ਹੀ ਮਾਰ ਦਿੱਤਾ ਸੀ, ਜਨਵਰੀ ਮਹੀਨੇ 14 ਚ।
ਤੇ ਸਰ, ਇਹ ਜਲੰਧਰ ਵਗੈਰਾ ਵੀ ਰਹਿੰਦੇ ਰਹੇ ਕਹਿੰਦੇ?
ਇਹ ਜਲੰਧਰ ਵੀ ਰਹਿੰਦੇ ਰਹੇ, ਰਾਜਸਥਾਨ ਵੀ ਰਹਿੰਦੇ ਰਹੇ, ਅਲੱਗ-ਅਲੱਗ ਜਗ੍ਹਾ ਤੇ ਕੰਮ ਲੇਬਰ ਦਾ ਕਰਦਾ ਰਿਹਾ ਤੇ ਦੋਨੋਂ ਇਕੱਠੇ ਰਹਿੰਦੇ ਰਹੇ।
ਇਹ ਜਗ੍ਹਾ ਜਿੱਥੇ ਨੱਪਿਆ, ਇਹਨਾਂ ਦੀ ਆਪਣੀ ਜਗ੍ਹਾ?
ਇਹ ਇਹਨਾਂ ਦੀ ਆਪਣੀ ਘਰ ਦੀ ਜਗ੍ਹਾ ਸੀ।
ਤੇ ਇਹ ਉਸ ਵੇਲੇ ਉਮਰ ਕਿੰਨੀ ਸੀ ਬੱਚੇ ਦੀ?
ਉਸ ਵੇਲੇ ਬੱਚੇ ਦੀ ਉਮਰ ਜਿਹੜੀ ਹੈਗੀ 14 ਸਾਲ ਦੀ ਸੀ।
Thank you ਭਾਜੀ।